ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡਾ ਨਾਮ ਬੋਲਦੇ ਹਾਂ। ਹਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ, ਨਵੇਂ ਸ਼ਹਿਰ ਵਾਲੇ। ਹਾਂਜੀ, ਤੇ ਮਨਪ੍ਰੀਤ ਕਾਲੀ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ ਤੇ ਅੱਖਾਂ ਦੇ ਕਾਲੇ ਘੇਰੇ, ਸਕਿਨ ਲੂਜ਼। ਹਾਂਜੀ, ਆਪਾਂ ਬਹੁਤ ਵੀਡੀਓ ਵੈਸੇ ਪਾ ਚੁੱਕੇ ਹਾਂ ਆਲਰੇਡੀ ਪਹਿਲਾਂ ਵੀ, ਤੁਸੀਂ ਸਾਡੇ ਚੈਨਲ ਨੂੰ ਸਰਚ ਕਰਕੇ ਜਾ ਸਕਦੇ ਹੋ ਤੇ ਦੇਖ ਸਕਦੇ ਹੋ। ਤੇ ਕੋਈ ਗੱਲ ਨਹੀਂ, ਆਪਾਂ ਹੋਰ ਵੀ ਨਵੀਂ ਵੀਡੀਓ ਪਾ ਦਾਂਗੇ। ਜਸ ਜਸਪ੍ਰੀਤ ਕੌਰ ਬੋਡੇ, ਮੋਗਾ ਜ਼ਿਲ੍ਹਾ। ਸਵਰਨਜੀਤ ਕੌਰ ਰਾਮਪੁਰਾ, ਬਹੁਤ ਬਹੁਤ ਧੰਨਵਾਦ ਜੀ। ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ, ਬਹੁਤ ਬਹੁਤ ਧੰਨਵਾਦ ਜੀ ਫਗਵਾੜਾ ਤੋਂ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ ਪਹਿਲਾਂ ਕਿ ਤੁਸੀਂ ਦੀਦੀ ਸਾਨੂੰ ਕੋਈ ਨੈਚੁਰਲ ਫੇਸ ਵਾਸ਼ ਦੱਸੋ, ਤੇ ਉਹ ਆਪਣੇ ਫੇਸ ਵਾਸ਼ ਦਾ ਹੀ ਕੰਮ ਕਰੂਗਾ ਜੀ। ਆਪਾਂ ਤੁਹਾਨੂੰ ਸਿੰਪਲ ਰੈਮੇਡੀ ਜੇ ਦੱਸਾਂਗੇ, ਆਪਾਂ ਉਹ ਵੀ ਸਿੰਪਲ ਤਰੀਕਾ ਵੀ ਤੁਹਾਨੂੰ ਦੱਸ ਦਾਂਗੇ ਵੀ ਤੁਸੀਂ ਡੇਲੀ ਵਾਸ਼ ਕਰਨਾ ਜਿਹਦੇ ਨਾਲ ਫੇਸ। ਤੇ ਅੱਜ ਆਪਾਂ ਇੱਕ ਸਪੈਸ਼ਲੀ ਪੈਕ ਬਣਾ ਕੇ ਤੁਹਾਡੇ ਵਾਸਤੇ ਤਿਆਰ ਕਰਾਂਗੇ ਕਿ ਅੱਜ ਕੱਲ ਹੁਣ ਜਿਵੇਂ ਰੱਖੜੀ ਸਪੈਸ਼ਲ ਹਨਾ, ਭੈਣਾਂ ਨੇ ਜਾਣਾ ਏ ਰੱਖੜੀ ਲੈ ਕੇ, ਰਿਸ਼ਤੇਦਾਰ ਵੀ ਘਰੇ ਆਉਂਦੇ ਆ ਹਨਾ, ਤੇ ਆਪਾਂ ਨੂੰ ਐ ਹੁੰਦਾ ਕਿ ਆਪਣਾ ਫੇਸ ਵਧੀਆ ਹੋਵੇ, ਸੋਹਣਾ ਲੱਗੇ, ਤੇ ਕੋਈ ਆਏ ਨਾ ਆ ਕੇ ਕਵੇ ਮੇਰੀਆਂ ਭੈਣਾਂ ਨੂੰ ਕਿ ਤੁਸੀਂ ਤਾਂ ਕਾਲੇ ਹੋਏ ਪਏ, ਇੰਨੀ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਰੰਗ ਬਦਲ ਜਾਂਦਾ। ਤੇ ਪਰ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਆਪਾਂ ਉਹਨਾਂ ਦਾ ਰੰਗ ਨਹੀਂ ਕਾਲਾ ਹੋਣ ਦਿੰਦੇ।
ਸੋ ਇਸ ਕਰਕੇ ਆਪਾਂ ਬਹੁਤ ਹੀ ਵਧੀਆ ਇੱਕ ਪੈਕ ਬਣਾ ਕੇ ਰੈਡੀ ਕਰਦੇ ਹਾਂ ਤੇ ਫਿਰ ਆਪਾਂ ਲਗਾ ਕੇ ਫੇਸ ਤੇ। ਮੈਂ ਵੈਸੇ ਆਲਰੇਡੀ ਲਗਾ ਵੀ ਚੁੱਕੀ ਹਾਂ ਪਹਿਲਾਂ, ਤੁਹਾਨੂੰ ਦੱਸਾਂ ਤਾਂ ਮੈਂ ਪਹਿਲਾਂ ਆਪਣਾ ਫੇਸ ਕਲੀਨ ਕੀਤਾ ਸੀ ਤੇ ਮੈਂ ਲਗਾ ਲਿਆ ਸੀ ਪਹਿਲਾਂ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ। ਮੈਂ ਇੱਕ ਵਾਰੀ ਫੇਰ ਲਗਾ ਲੂੰਗੀ ਕਿਉਂਕਿ ਮੈਨੂੰ ਪਤਾ ਨੈਚੁਰਲ ਚੀਜ਼ਾਂ ਕੋਈ ਸਾਈਡ ਇਫੈਕਟ ਨਹੀਂ ਗਾ। ਤੇ ਮੈਨੂੰ ਹੋ ਗਿਆ ਮਤਲਬ ਦੋ ਕੁ ਘੰਟੇ ਹੋ ਗਏ ਆ ਮੈਂ ਪਹਿਲਾਂ ਲਗਾ ਚੁੱਕੀ ਹਾਂ। ਤੇ ਫੇਸ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਗਲੋ ਆ ਗਿਆ। ਸਾਰੇ ਕਹਿਣ ਲੱਗੇ, ਬੱਚੇ ਵੀ ਆਂਦੇ ਕਿ ਵਧੀਆ ਫੇਸ ਹੋ ਗਿਆ ਤੁਹਾਡਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਬਾਹਲੀ ਜ਼ਿਆਦਾ ਸੌਖੀ ਜੀ ਰੈਮੇਡੀ ਆ। ਤੇ ਆਪਾਂ ਲੈ ਆਏ ਬੇਸਣ। ਬੇਸਣ ਜਿਹੜਾ ਆਪਣੀ ਸਕਿਨ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਆਪਾਂ ਜਸਟ ਥੋੜਾ ਜਿਹਾ ਪਾ ਲੈਨੇ ਬੇਸਣ, ਤੁਸੀਂ ਇੱਕ ਚਮਚਾ ਭਰ ਕੇ ਪਾ ਸਕਦੇ ਹੋ। ਮੈਂ ਜਸਟ ਤੁਹਾਨੂੰ ਦਿਖਾਉਣਾ ਹੈ, ਮੈਂ ਲਗਾ ਵੀ ਲਵਾਂਗੀ, ਪਰ ਮੈਂ ਤੁਹਾਨੂੰ ਦੱਸਤਾ ਜਿੱਦਾਂ ਕਿ ਮੈਂ ਪਹਿਲਾਂ ਲਗਾ ਚੁੱਕੀ ਹਾਂ। ਤੇ ਆਪਾਂ ਜੇ ਤੁਹਾਨੂੰ ਦੱਸੀਏ ਵੀ ਭੈਣ ਨੇ ਕਮੈਂਟ ਕੀਤਾ ਸੀ ਕੋਈ ਨੈਚੁਰਲ ਫੇਸ ਵਾਸ਼ ਹਨਾ, ਫਿਰ ਤੁਸੀਂ ਕੀ ਕਰਨਾ ਹੈ, ਬੇਸਣ ਲੈ ਲਿਓ ਆਪਣੇ ਫੇਸ ਦੇ ਹਿਸਾਬ ਦੇ ਨਾਲ ਵੀ ਜਿੰਨਾ ਕੁ ਤੁਸੀਂ ਜੇ ਰੋਜ਼ ਫੇਸ ਸਾਫ਼ ਕਰਦੇ ਹੋ ਬੇਸਣ ਦੇ ਨਾਲ ਹੀ, ਤੇ ਫਿਰ ਤੁਸੀਂ ਕੀ ਕਰਨਾ ਹੈ ਕਿ ਅੱਧਾ ਕੁ ਚਮਚਾ, ਮਤਲਬ ਇੰਨਾ ਕੁ ਹੋ ਜਾਵੇ ਜਿੰਨਾ ਕੁ ਆਪਾਂ ਇੰਨਾ ਕੁ ਹਾਫ ਚਮਚਾ ਇਹਦੇ ਵਿੱਚ ਪਾ ਲੈਣਾ। ਤੇ ਫਿਰ ਆ ਗਿਆ ਗੁਲਾਬ ਜਲ। ਜੇ ਤੁਸੀਂ ਇਹਦੇ ਨਾਲ ਡੇਲੀ ਫੇਸ ਕਲੀਨ ਕਰਦੇ ਹੋ ਨਾ, ਤੁਹਾਡੀ ਸਕਿਨ ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਇਹਨੂੰ ਜਸਟ ਬਸ ਇਹਦੇ ਨਾਲ ਮਿਕਸ ਕਰ ਲੈਣਾ, ਇਦਾਂ ਮਿਕਸ ਕਰਕੇ ਤੇ ਇਹਨੂੰ ਦਸ ਪੰਦਰਾਂ ਮਿੰਟ ਜਾਂ ਦਸ ਕੁ ਮਿੰਟ ਲਗਾ ਕੇ ਇਹਨੂੰ ਛੱਡ ਲੈਣਾ ਆਪਣੇ ਚਿਹਰੇ ਤੇ, ਤੇ ਫਿਰ ਇਹਨੂੰ ਇਦਾਂ ਥੋੜਾ ਮਸਲ ਮਸਲ ਕੇ ਉਤਾਰ ਲੈਣਾ। ਬਹੁਤ ਵਧੀਆ ਗਲੋ ਆ ਜਾਊਗਾ। ਤੁਸੀਂ ਡੇਲੀ ਕਰ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ। ਜਿਵੇਂ ਆਪਾਂ ਕਹਿੰਦੇ ਇੱਕ ਨੈਚੁਰਲ ਜਿਹੜਾ ਆਪਣਾ ਫੇਸ ਵਾਸ਼ ਬਣ ਕੇ ਤਿਆਰ ਹੋ ਗਿਆ ਇਹ ਵਾਲਾ, ਸਿਰਫ ਜੇ ਆਪਾਂ ਡੇਲੀ ਇਹਦੇ ਨਾਲ ਕਲੀਨ ਕਰ ਸਕਦੇ ਹਾਂ ਜੀ, ਤੇ ਬਹੁਤ ਵਧੀਆ ਤੁਹਾਡੀ ਹੈਲਦੀ ਸਕਿਨ ਰਹੂਗੀ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ, ਤੁਹਾਡੀ ਸਕਿਨ ਤੋਂ ਗਲੋ ਕਦੇ ਵੀ ਨਹੀਂ ਜਾਊਗਾ ਜੇ ਤੁਸੀਂ ਇਹ ਵਾਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰੋਗੇ। ਇੱਕਦਮ ਝਟਪਟ ਵਾਲਾ ਰਿਜ਼ਲਟ ਆ, ਤੁਸੀਂ ਲਗਾਓਗੇ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ ਕਿ ਬਹੁਤ ਵਧੀਆ। ਇੱਕ ਆਪਣੇ ਜਿਵੇਂ ਹੋ ਜਾਂਦੇ ਆ ਵੀ ਆਪਾਂ ਗੁਲਾਬ ਜਲ ਬਹੁਤ ਵਧੀਆ ਹੁੰਦਾ, ਉਹਦੇ ਨਾਲ ਕੀ ਹੋ ਜਾਂਦਾ ਕਿ ਜਿਹੜੇ ਆਪਣੇ ਇੱਥੇ ਪੋਰਸ ਓਪਨ ਹੋ ਜਾਂਦੇ ਆ, ਉਹਦੇ ਨਾਲ ਸ਼ਰਿੰਕ ਹੋ ਜਾਂਦੇ ਆ ਜਿਹੜਾ ਆਪਾਂ ਗੁਲਾਬ ਜਲ, ਤੇ ਇਹਦੇ ਨਾਲ ਆਪਣਾ ਰੰਗ ਮਤਲਬ ਨਿਖਰਦਾ ਏ ਵਧੀਆ ਤੇ ਗਲੋ ਆਉਂਦਾ ਚਿਹਰੇ ਦੇ ਉੱਤੇ। ਬੇਸਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਬੇਸਣ ਹੀ ਜ਼ਿਆਦਾ ਚਿਹਰੇ ਤੇ ਲਗਾਇਆ ਜਾਂਦਾ ਸੀਗਾ, ਉਦੋਂ ਕੋਈ ਕਰੀਮਾਂ ਵਗੈਰਾ ਕੁਛ ਨਹੀਂ ਸੀ ਹੁੰਦਾ, ਉਹ ਤਾਂ ਵਿਆਹੰਦੜ ਮੁੰਡੇ ਕੁੜੀ ਨੂੰ ਵੀ ਦੇਖ ਲਓ ਕਿ ਬੇਸਣ ਦਾ ਬਟਨਾ ਲਾਉਂਦੇ ਸੀਗੇ। ਤੇ ਹੁਣ ਆਪਾਂ ਦੱਸਦੇ ਹਾਂ ਜੀ, ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਐਡ ਕਰ ਦਿੰਨੇ ਆ। ਤੇ ਮੈਂ ਤੁਹਾਨੂੰ ਇਹ ਦੱਸਿਆ ਹੈ ਕਿ ਜੇ ਤੁਸੀਂ ਡੇਲੀ ਲਗਾਉਣਾ ਫਿਰ ਤੁਸੀਂ ਇਹੀ ਲਗਾਇਓ, ਦੋ ਚੀਜ਼ਾਂ ਸਿਰਫ ਬੇਸਣ ਤੇ ਗੁਲਾਬ ਜਲ। ਆਪਾਂ ਟਮਾਟਰ ਲੈ ਲਿਆ ਥੋੜਾ ਜਿਹਾ, ਆਪਾਂ ਥੋੜਾ ਜਿਹਾ ਸਪੈਸ਼ਲ ਫੇਸ਼ੀਅਲ ਪੈਕ ਬਣਾ ਰਹੇ ਹਾਂ ਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਤਿਉਹਾਰ ਦਾ ਟਾਈਮ ਆ, ਤੇ ਥੋੜਾ ਸਪੈਸ਼ਲ ਹੋ ਜਾਵੇ ਕਿ ਬਹੁਤ ਜ਼ਿਆਦਾ ਗਲੋ ਆਵੇ। ਆਹ ਦੇਖੋ ਜੀ, ਆਪਾਂ ਟਮਾਟਰ ਦਾ ਜੂਸ ਕੱਢ ਲਿਆ, ਇਹ ਆਪਾਂ ਇਹਦੇ ਵਿੱਚ ਪਾ ਦੇਣਾ ਇਦਾਂ ਕਰਕੇ। ਤੇ ਨਿੰਬੂ, ਜੇ ਤਾਂ ਤੁਹਾਨੂੰ ਨਿੰਬੂ ਸੂਟ ਕਰਦਾ ਤੇ ਤੁਸੀਂ ਇੱਕ ਦੋ ਬੂੰਦਾਂ ਹੀ ਪਾਉਣੀਆਂ, ਆਪਾਂ ਜ਼ਿਆਦਾ ਨਹੀਂ ਪਾਉਣੀਆਂ। ਜਸਟ ਆਪਾਂ ਬਸ ਥੋੜਾ ਜਿਹਾ ਨੂੰ ਟੱਚ ਹੀ ਦੇਣਾ ਕਿ ਆਪਾਂ ਨਿੰਬੂ ਪਾਇਆ ਇਹਦੇ ਵਿੱਚ। ਜੇ ਤੁਹਾਨੂੰ ਸੂਟ ਨਹੀਂ ਕਰਦਾ, ਇੱਕ ਨਾਜੀਆ ਖਾਨ ਸ਼ੇਰਪੁਰ ਤੋਂ, ਉਹਨਾਂ ਨੇ ਮੈਨੂੰ ਲੱਗਦਾ ਮੈਨੂੰ ਕਮੈਂਟ ਕੀਤਾ ਸੀਗਾ ਕਿ ਅਸੀਂ ਪਹਿਲਾਂ ਰੈਮੇਡੀ ਪਾਈ ਸੀਗੀ ਇੱਕ ਆਪਾਂ ਮੁਲਤਾਨੀ ਮਿੱਟੀ ਵਾਲੀ, ਉਹਦੇ ਵਿੱਚ ਆਪਾਂ ਨਿੰਬੂ ਪਾਇਆ ਸੀ, ਤੇ ਉਹਨਾਂ ਨੇ ਕਿਹਾ ਕਿ ਸਾਡਾ ਫੇਸ ਰੈੱਡ ਰੈੱਡ ਹੋ ਜਾਂਦਾ ਹੈ। ਤੇ ਤੁਸੀਂ ਇਦਾਂ ਕਰਿਓ ਜੀ, ਤੁਸੀਂ ਆਪਣੇ ਜਦੋਂ ਪੈਕ ਬਣਾਓਗੇ ਵਿੱਚ ਨਿੰਬੂ ਨਾ ਪਾਇਓ। ਕਈ ਵਾਰ ਕੀ ਹੁੰਦਾ ਨਾ, ਆਪਾਂ ਨੂੰ ਨਿੰਬੂ ਸੂਟ ਨਹੀਂ ਕਰਦਾ, ਬਹੁਤ ਜ਼ਿਆਦਾ ਲੋਕ ਆ ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ, ਤੇ ਤੁਸੀਂ ਨਿੰਬੂ ਨੂੰ ਛੱਡ ਦਿਓ ਤੇ ਤੁਸੀਂ ਨਿੰਬੂ ਦੇ ਥਾਂ ਤੇ ਗੁਲਾਬ ਜਲ ਪਾ ਲਿਓ ਜਾਂ ਟਮਾਟਰ ਦਾ ਰਸ ਪਾ ਲਿਓ। ਟਮਾਟਰ ਦਾ ਰਸ ਵੈਸੇ ਹਰ ਕਿਸੇ ਨੂੰ ਸੂਟ ਕਰ ਜਾਂਦਾ, ਪਰ ਨਿੰਬੂ ਬਹੁਤ ਸਾਰੀਆਂ ਸਕਿਨਾਂ ਐਸੀਆਂ ਐ ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਕਰਕੇ ਮਿਕਸ, ਤੇ ਮੈਂ ਤੁਹਾਨੂੰ ਜਿਵੇਂ ਦੱਸ ਰਹੀ ਹਾਂ ਕਿ ਮੈਂ ਪਹਿਲਾਂ ਲਗਾ ਚੁੱਕੀ ਹਾਂ, ਤੇ ਇੱਕ ਵਾਰੀ ਆਪਾਂ ਫੇਰ ਲਗਾ ਲੈਂਦੇ ਹਾਂ ਜੀ। ਬਹੁਤ ਵਧੀਆ ਠੰਡਾ ਠੰਡਾ। ਤੇ ਨਿੰਬੂ ਹੋਇਆ, ਟਮਾਟਰ ਹੋਇਆ ਹਨਾ, ਵਿਟਾਮਿਨ ਸੀ ਹੁੰਦਾ ਇਹਦੇ ਵਿੱਚ, ਤੇ ਆਪਣੀ ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਤੇ ਨੈਚੁਰਲ ਬਲੀਚ ਵੀ ਦਿੰਦਾ ਆਪਣੇ ਫੇਸ ਨੂੰ, ਕਿ ਆਪਾਂ ਜਿਹੜੀਆਂ ਮਾਰਕੀਟ ਵਾਲੀਆਂ ਬਲੀਚ ਕਰਦੇ ਆ ਉਹ ਬਹੁਤ ਜ਼ਿਆਦਾ ਸਕਿਨ ਤੇ ਨੁਕਸਾਨ ਬਹੁਤ ਕਰਦੀਆਂ ਜੀ। ਤੁਸੀਂ ਮਾਰਕੀਟ ਤੇ ਚਲੋ ਫੇਸ਼ੀਅਲ ਤੁਹਾਨੂੰ ਇੰਨਾ ਨੁਕਸਾਨ ਨਹੀਂ ਕਰੂਗਾ, ਜਿਹੜੀ ਤੁਸੀਂ ਬਲੀਚ ਕਰਵਾਉਂਦੇ ਆ ਨਾ, ਕਈ ਭੈਣਾਂ ਦੀ ਆਦਤ ਹੁੰਦੀ ਆ ਕਿ ਮੈਂ ਬਲੀਚ ਕਰਵਾਉਣੀ ਆ, ਤੇ ਪਲੀਜ਼ ਬਲੀਚ ਕਦੇ ਵੀ ਨਾ ਕਰਵਾਇਓ। ਬਲੀਚ ਆ ਜਿਹੜੀ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਡੈਮੇਜ ਹੀ ਕਰ ਦਿੰਦੀ ਹੈ ਆਪਣੇ ਫੇਸ ਨੂੰ, ਤੇ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਤੁਸੀਂ ਕਦੇ ਵੀ ਬਲੀਚ ਨਾ ਕਰਵਾਇਓ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਕਦੇ ਵੀ ਨਾ ਬਲੀਚ ਕਰਵਾਇਓ। ਤੇ ਇਹ ਆਪਾਂ ਲਗਾ ਲਿਆ, ਇਹਨੂੰ ਆਪਾਂ ਦਸ ਮਿੰਟ ਤਾਂ ਲਗਾ ਕੇ ਰੱਖ ਹੀ ਲਿਓ ਤੁਸੀਂ, ਦਸ ਮਿੰਟ ਲਗਾ ਕੇ ਇਹਨੂੰ ਰੱਖ ਲਿਓ ਤੇ ਫਿਰ ਆਪਾਂ ਵਾਸ਼ ਕਰਕੇ ਤੁਹਾਨੂੰ ਦਿਖਾਵਾਂਗੇ, ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ ਇਹਦਾ। ਤੇ ਨਿੰਬੂ ਦਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹਦੀ ਸਕਿਨ ਸੈਂਸਿਟਿਵ ਆ ਉਹ ਨਿੰਬੂ ਨਾ ਪਾਇਓ, ਤੁਸੀਂ ਟਮਾਟਰ ਪਾ ਲਿਓ, ਕੋਈ ਚੱਕਰ ਨਹੀਂ।
ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਇੰਨਾ ਵਧੀਆ ਰਿਜ਼ਲਟ ਆਊਗਾ ਨਾ, ਤੁਸੀਂ ਹੈਰਾਨ ਹੀ ਰਹਿ ਜਾਓਗੇ ਕਿ ਬਹੁਤ ਵਧੀਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਜਿਹੜੀਆਂ ਤੁਹਾਨੂੰ ਦੱਸਦੇ ਆ ਤੇ ਪਰ ਇਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਥੋੜਾ ਐ ਬਦਲ ਬਦਲ ਕੇ ਜੇ ਆਪਾਂ ਲਗਾਉਂਦੇ ਰਵਾਂਗੇ ਤੇ ਵਧੀਆ ਲੱਗਦਾ। ਕਦੇ ਨਿੰਬੂ ਪਾ ਲਿਆ, ਕਦੇ ਟਮਾਟਰ ਪਾ ਲਿਆ, ਕਦੇ ਆਲੂ ਦਾ ਰਸ ਹੋ ਗਿਆ। ਇਹ ਨੈਚੁਰਲ ਚੀਜ਼ਾਂ ਇਹ ਆਪਾਂ ਨੂੰ ਨੁਕਸਾਨ ਨਹੀਂ ਕਰਨਗੀਆਂ ਤੇ ਫਾਇਦਾ ਬਹੁਤ ਕਰਨਗੀਆਂ ਆਪਣੀ ਸਕਿਨ ਨੂੰ। ਕੋਈ ਤੁਹਾਡੇ ਛਾਈ ਨਹੀਂ ਪਊਗੀ ਫੇਸ ਦੇ ਉੱਤੇ, ਦਾਗ ਧੱਬੇ ਨਹੀਂ ਪੈਣਗੇ। ਇੱਕ ਹੋਰ ਆਪਾਂ ਨੂੰ ਕਮੈਂਟ ਆਇਆ ਸੀਗਾ, ਕਾਫੀ ਦਿਨ ਹੋ ਗਏ ਆ, ਮੈਂ ਨਾ ਕਈ ਵਾਰ ਭੁੱਲ ਜਾਈਦਾ। ਉਹਨਾਂ ਨੇ ਆਪਾਂ ਨੂੰ ਸ਼ਾਇਦ ਬਹਿਮਨ ਕੌਰ ਸਿੰਘ ਵਾਲਾ ਇਦਾਂ ਕਰਕੇ ਸੀਗਾ ਕਮੈਂਟ, ਜ਼ਿਆਦਾ ਥੱਲੇ ਚਲਾ ਗਿਆ ਤੇ ਮੈਨੂੰ ਯਾਦ ਆ ਵੈਸੇ। ਤੇ ਉਹ ਭੈਣ ਨੇ ਕਿਹਾ ਸੀ ਕਿ ਉਹਨੂੰ ਪ੍ਰੈਗਨੈਂਸੀ ਟਾਈਮ ਦੀਆਂ ਛਾਈਆਂ ਪਈਆਂ, ਬਾਅਦ ਵਿੱਚ ਗਈਆਂ ਹੀ ਨਹੀਂ, ਕਿ ਅਸੀਂ ਲਗਾ ਸਕਦੇ ਹਾਂ। ਹਾਂਜੀ, ਜਿਹੜੀ ਤੁਸੀਂ ਵੀਡੀਓ ਤੇ ਕਮੈਂਟ ਕੀਤਾ ਸੀਗਾ ਜੀ, ਮੈਂ ਕਈ ਵਾਰ ਵੀਡੀਓ ਦਾ ਵੀ ਭੁੱਲ ਜਾਂਦੀ ਹਾਂ ਨਾ, ਡੇਲੀ ਆਪਾਂ ਵੀਡੀਓ ਪਾਉਣੀ ਹੁੰਦੀ ਹੈ, ਕਈ ਵਾਰ ਦਿਮਾਗ ਚੋਂ ਨਿਕਲ ਜਾਂਦਾ। ਤੇ ਤੁਸੀਂ ਲਗਾ ਸਕਦੇ ਹੋ ਜੀ, ਕੋਈ ਚੱਕਰ ਨਹੀਂਗਾ। ਆਪਣੀਆਂ ਜਿੰਨੀਆਂ ਵੀ ਰੈਮੇਡੀਜ਼ ਆ ਸਾਰੀਆਂ ਨੈਚੁਰਲ ਆ, ਤਾਂ ਕੋਈ ਸਾਈਡ ਇਫੈਕਟ ਨਹੀਂ ਹੋਊਗਾ ਤੇ ਤੁਸੀਂ ਬੇਫਿਕਰ ਹੋ ਕੇ ਲਗਾ ਸਕਦੇ ਹੋ। ਤੇ ਲਗਾ ਕੇ ਤੇ ਤੁਸੀਂ ਜ਼ਰੂਰ ਮੈਨੂੰ ਦੱਸਿਓ, ਕਮੈਂਟ ਕਰਿਓ ਦੁਬਾਰਾ ਫਿਰ ਕਿ ਤੁਹਾਨੂੰ ਕਿਵੇਂ ਲੱਗਿਆ, ਫਰਕ ਪਿਆ ਕਿ ਨਹੀਂ ਪਿਆ। ਬਹੁਤ ਇਦਾਂ ਹੋ ਜਾਂਦਾ ਹਨਾ ਕਿ ਪ੍ਰੈਗਨੈਂਸੀ ਦੇ ਵਿੱਚ ਛਾਈਆਂ ਪੈ ਜਾਂਦੀਆਂ, ਕਿਉਂਕਿ ਕੁਛ ਕੁ ਕਮੀਆਂ ਹੋ ਜਾਂਦੀਆਂ ਆਪਾਂ ਨੂੰ, ਆਪਾਂ ਨੂੰ ਪਤਾ ਹੀ ਆ ਕਿ ਖਾਣ ਪੀਣ ਦਾ ਧਿਆਨ ਕਈ ਵਾਰੀ ਨਹੀਂ ਰੱਖਦੇ ਆਪਾਂ, ਉੱਦਾਂ ਹੋ ਜਾਂਦਾ ਏ ਤੇ ਉਹਦੇ ਕਰਕੇ ਵੀਕਨੈਸ ਨਾਲ ਵੀ ਛਾਈਆਂ ਪੈ ਜਾਂਦੀਆਂ। ਜਦੋਂ ਆਪਾਂ ਅੰਦਰੋਂ ਕੋਈ ਵੀਕਨੈਸ ਹੋ ਜਾਂਦੀ ਹੈ ਨਾ ਆਪਾਂ ਨੂੰ, ਉਹਦੇ ਕਰਕੇ ਵੀ ਛਾਈਆਂ ਪੈ ਜਾਂਦੀਆਂ। ਕਈ ਵਾਰ ਹੁੰਦਾ ਆਪਾਂ ਧੁੱਪੇ ਛਾਵੇਂ ਤੁਰੇ ਫਿਰਦੇ ਆ, ਉਹਦੇ ਨਾਲ ਵੀ ਆਪਣੇ ਛਾਈਆਂ ਪੈ ਜਾਂਦੀਆਂ। ਤੇ ਇਹ ਕਈ ਕਾਰਨ ਹੈਗੇ ਛਾਈਆਂ ਪੈਣ ਦੇ। ਕਈ ਲੋਕ ਹੈਗਾ ਜਿਹੜੇ ਵੈਸੇ ਛੋਟੀ ਛੋਟੀ ਗੱਲ ਤੇ ਟੈਨਸ਼ਨ ਲੈ ਲੈਂਦੇ ਹਨਾ, ਉਹਨਾਂ ਦੇ ਵੀ ਬਹੁਤ ਜ਼ਿਆਦਾ ਛਾਈਆਂ ਪੈਂਦੀਆਂ। ਕੀ ਕਾਰਨ ਹੁੰਦੇ ਇਹਨਾਂ ਚੀਜ਼ਾਂ ਦੇ। ਤੇ ਤੁਸੀਂ ਪਰ ਆਪਣੀ ਰੈਮੇਡੀਜ਼ ਜੋ ਵੀ ਹੈ ਤੁਹਾਨੂੰ ਨੁਕਸਾਨ ਕਦੇ ਨਹੀਂ ਦੇਊਗੀ, ਫਾਇਦਾ ਹੀ ਦੇਊਗੀ। ਆਪਣੀ ਐਸੀਆਂ ਰੈਮੇਡੀਜ਼ ਆਪਣੀਆਂ ਸਾਰੀਆਂ, ਆਪਾਂ ਇੱਕ ਨੈਚੁਰਲ ਜੀਆਂ ਰੈਮੇਡੀਜ਼ ਤਿਆਰ ਕਰਦੇ ਹਾਂ ਕਿ ਆਪਣੇ ਭੈਣ ਭਾਈਆਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਫਿਰ ਤੁਹਾਨੂੰ ਵਾਸ਼ ਕਰਕੇ। ਤੇ ਹਾਂਜੀ, ਆਪਾਂ ਵਾਸ਼ ਕਰਿਆ ਆ, ਦਸ ਮਿੰਟ ਆਪਾਂ ਲਗਾ ਲਿਆ ਸੀਗਾ ਤੇ ਆਪਾਂ ਥੋੜਾ ਥੋੜਾ ਡਰਾਈ ਹੋਇਆ ਸੀ, ਜ਼ਿਆਦਾ ਨਹੀਂ ਡਰਾਈ ਹੋਇਆ। ਤੇ ਆਪਾਂ ਵਾਸ਼ ਕਰ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ, ਬਹੁਤ ਹੀ ਜ਼ਿਆਦਾ ਵਧੀਆ ਗਲੋ ਆਇਆ। ਮੈਂ ਪਹਿਲਾਂ ਦੋ ਘੰਟੇ ਜਿੱਦਾਂ ਤੁਹਾਨੂੰ ਦੱਸ ਰਹੀ ਸੀ ਕਿ ਮੈਂ ਆਪਣਾ ਫੇਸ ਧੋਤਾ ਸੀਗਾ ਇਹਦੇ ਨਾਲ ਇਕੱਲੇ ਪਾਇਲੋ ਦੂਸਰਾ ਗੁਲਾਬ ਜਲ ਤੇ ਬੇਸਨ ਦੇ ਨਾਲ ਹੀ ਧੋਤਾ ਸੀਗਾ। ਤੇ ਬਾਅਦ ਵਿੱਚ ਉਸ ਟਾਈਮ ਜਿਹੜਾ ਗਲੋ ਸੀਗਾ ਉਹ ਹੋਰ ਗਲੋ ਸੀਗਾ, ਤੇ ਜਿਹੜਾ ਆਪਾਂ ਆਹ ਚੀਜ਼ਾਂ ਵਿੱਚ ਪਾ ਕੇ ਹੁਣ ਲਗਾਇਆ ਏ, ਹੁਣ ਵਾਲਾ ਗਲੋ ਆ ਜਿਹੜਾ ਉਹ ਹੋਰ ਆ। ਇਹ ਉਹ ਜਿਵੇਂ ਥੋੜਾ ਆਇਆ ਸੀ ਗਲੋ ਤੇ ਇਹਦੇ ਨਾਲ ਬਹੁਤ ਜ਼ਿਆਦਾ ਗਲੋ ਆ ਗਿਆ। ਤੇ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਰੱਖੜੀ ਤੇ ਜਾਣਾ ਹੈ ਹਨਾ, ਤੇ ਉਹ ਜ਼ਰੂਰ ਇਹ ਵਾਲਾ ਲਗਾ ਕੇ ਜਾਣ। ਤੇ ਫਿਰ ਤੁਸੀਂ ਦੇਖਿਓ, ਰਿਸ਼ਤੇਦਾਰ ਜਦੋਂ ਤੁਸੀਂ ਪੇਕੇ ਪਿੰਡ ਜਾਓਗੇ ਤੇ ਜੇ ਕੋਈ ਸਹੇਲੀਆਂ ਮਿਲ ਗਈਆਂ ਤਾਂ ਜ਼ਰੂਰ ਕਹਿਣਗੀਆਂ ਕਿ ਵਧੀਆ ਫੇਸ ਚਮਕ ਰਿਹਾ ਹੈ, ਤੁਸੀਂ ਕੀ ਯੂਜ਼ ਕਰਦੇ ਹੋ, ਜ਼ਰੂਰ ਪੁੱਛਣਗੀਆਂ। ਕਈ ਵਾਰ ਹੁੰਦਾ ਹਨਾ, ਆਪਾਂ ਜਦੋਂ ਜਾਂਦੇ ਆ ਤੇ ਇਹ ਹੋ ਜਾਂਦਾ ਹੈ ਕਿ ਚਲੋ ਹਨਾ, ਸਹੇਲੀਆਂ ਜਿਹੜੀਆਂ ਹੁੰਦੀਆਂ ਏ ਉਹ ਮੁਸ਼ਕਲ ਦੇ ਨਾਲ ਮਿਲਦੀਆਂ ਏ, ਤੇ ਉਹ ਵੀ ਸਬੱਬੀ ਜਿਵੇਂ ਰੱਖੜੀ ਤੇ ਸਾਰੇ ਜਾਂਦੇ ਆ ਤੇ ਉਦਾਂ ਇਕੱਠੀਆਂ ਹੋ ਜਾਂਦੀਆਂ ਤੇ ਆਪਾਂ ਮਿਲ ਜਾਂਦੀਆਂ ਇੱਕ ਦੂਸਰੇ ਨੂੰ, ਤੇ ਜ਼ਰੂਰ ਤੁਹਾਨੂੰ ਪੁੱਛਣਗੀਆਂ ਕਿ ਤੁਸੀਂ ਕੀ ਲਗਾਇਆ ਫੇਸ ਤੇ। ਤੁਸੀਂ ਜ਼ਰੂਰ, ਜਿਹੜੀਆਂ ਮੇਰੀਆਂ ਭੈਣਾਂ ਨੇ ਜਾਣਾ ਰੱਖੜੀ ਤੇ, ਤੇ ਜ਼ਰੂਰ ਇਹ ਵਾਲਾ ਜ਼ਰੂਰ ਲਗਾ ਕੇ ਜਾਇਓ ਤੁਸੀਂ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਪਲੀਜ਼, ਦੱਬ ਕੇ ਜ਼ਰੂਰ ਸ਼ੇਅਰ ਕਰਿਆ ਕਰੋ, ਸਾਰੇ ਰਿਸ਼ਤੇਦਾਰਾਂ ਨੂੰ, ਸਹੇਲੀਆਂ ਨੂੰ, ਸਾਰਿਆਂ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ।